ਰਾਮਬਾਗ ਚੌਂਕ ਤੋਂ ਲੈ ਕੇ ਮੱਛੀ ਮੰਡੀ ਹਾਲਗੇਟ ਜਾਂਦੀ ਸੜਕ ਤੇ ਦੁਕਾਨਦਾਰਾਂ ਨੇ ਆਪਣਾ ਸਮਾਨ ਰੱਖ ਕੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਸ ਸੜਕ ਉੱਪਰ ਵੱਡਾ ਜਾਮ ਲੱਗਦਾ ਰਹਿੰਦਾ ਹੈ। ਇਸ ਰਸਤੇ ਥਾਣੀ ਲੰਘਣ ਵਾਲੇ ਲੋਕ ਕਾਫੀ ਪਰੇਸ਼ਾਨ ਹੁੰਦੇ ਹਨ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਤੋਂ ਦੁਕਾਨਦਾਰਾਂ ਵੱਲੋਂ ਕੀਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ, ਤਾਂ ਜੋ ਇਸ ਰੁਝੇਵੇਂ ਭਰੀ ਸੜਕ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਭਾਜੀ, ਆਸੇ-ਪਾਸੇ ਦੇਖੋ ਸਾਰੇ ਨਾ ਰੈਕ ਵਗੈਰਾ ਲੱਗੇ ਹੋਏ ਆ। ਇਹਨਾਂ ਨੂੰ ਸਾਰਿਆਂ ਨੂੰ ਸੜਕ ਖਾਲੀ ਕਰਾਉਣੀ ਚਾਹੀਦੀ, ਰਸ਼ ਕਢਾਉਣਾ ਚਾਹੀਦਾ। ਜਗ੍ਹਾ ਅੱਗੇ ਸਾਰੀ ਓਨੀ ਕੁ ਹੈ।
ਰਾਮਬਾਗ ਚੌਂਕ ਤੋਂ ਲੈ ਕੇ ਮੱਛੀ ਮੰਡੀ ਤੱਕ ਜਗ੍ਹਾ ਜਗ੍ਹਾ ਤੇ ਦੁਕਾਨਦਾਰਾਂ ਵੱਲੋਂ ਕਬਜ਼ੇ ਕੀਤੇ ਹੋਏ ਹਨ, ਜਿਸ ਕਰਕੇ ਇੱਥੇ ਹਰ ਰੋਜ਼ ਭਾਰੀ ਜਾਮ ਲੱਗਦੇ ਹਨ। ਲੋਕਾਂ ਦਾ ਕਹਿਣਾ ਕਿ ਅਸੀਂ ਕਈ ਕਈ ਚਿਰ ਇੱਥੇ ਜਾਮ ਦੇ ਵਿੱਚ ਫਸੇ ਰਹਿੰਦੇ ਹਾਂ, ਜਿਸ ਨਾਲ ਸਾਡੇ ਟਾਈਮ ਦਾ ਵੀ ਨੁਕਸਾਨ ਹੁੰਦਾ ਹੈ ਤੇ ਪੈਟਰੋਲ ਦਾ ਵੀ ਨੁਕਸਾਨ ਹੁੰਦਾ ਹੈ ਤੇ ਲੰਘਣ ਲੱਗਿਆਂ ਬਹੁਤ ਮੁਸ਼ਕਲ ਹੁੰਦੀ ਹੈ। ਉਹ ਲੋਕਾਂ ਨੇ ਪ੍ਰਸ਼ਾਸਨ ਕੋਲ ਤੇ ਪੁਲਿਸ ਕੋਲ ਮੰਗ ਕੀਤੀ ਹੈ ਕਿ ਇਸ ਜਗ੍ਹਾ ਦੇ ਵਿੱਚ ਜਗ੍ਹਾ ਨੂੰ ਵਿਹਲੀ ਕਰਾਈ ਜਾਵੇ, ਸੜਕਾਂ ਤੇ ਜਿਹੜੇ ਲੱਗੇ ਜਾਮ ਲੱਗਦੇ ਹਨ ਉਸ ਤੋਂ ਲੋਕਾਂ ਨੂੰ ਨਿਜਾਤ ਦਿਵਾਈ ਜਾਵੇ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।